ਸਿੱਧੂ ਦੀ ਹਵੇਲੀ ਪਹੁੰਚਿਆ ਥ੍ਰੀ ਡੀ ਸਟੈਚੂ ਤੇ ਸਿੱਧੂ ਦੇ ਫੈਨ ਨੇ ਸਿੱਧੂ ਦੇ ਪਿਤਾ ਨੂੰ ਕਰ ਦਿੱਤਾ ਭੇਂਟ। ਹਵੇਲੀ ਪਹੁੰਚਿਆ ਇਹ ਸਟੈਚੂ ਬਹੁਤ ਹੀ ਜ਼ਿਆਦਾ ਅਲੌਕਿਕ ਵੀ ਹੈ ਤੇ ਦੇਖਣ ਦੇ ਵਿੱਚ ਵੱਖਰਾ ਵੀ ਤਾਂ ਲੱਗਦਾ ਹੈ ਕਿਉਂਕਿ ਇਹ ਥ੍ਰੀ ਡੀ ਸਟੈਚੂ ਸਿੱਧੂ ਦੇ ਫੈਨ ਨੇ ਸਿੱਧੂ ਪਰਿਵਾਰ ਨੂੰ ਭੇਂਟ ਕੀਤਾ ਹੈ ਤੇ ਦੋ ਤਰ੍ਹਾਂ ਦੇ ਸਟੈਚੂ ਨੇ, ਇੱਕ ਗੱਡੀ ਦੇ ਵਿੱਚ ਲਗਾਇਆ ਤੇ ਇੱਕ ਪਰਿਵਾਰ ਨੂੰ ਹਵੇਲੀ ਦੇ ਵਿੱਚ ਰੱਖਣ ਦੇ ਲਈ ਦਿੱਤਾ ਹੈ। ਸਿੱਧੂ ਮੂਸੇਵਾਲੇ ਦੇ ਫੈਨ ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜਸਟਿਸ ਫॉर ਸਿੱਧੂ ਮੂਸੇਵਾਲਾ ਜ਼ਰੂਰ ਲਿਖ ਦਿਓ। ਇੰਜ ਲੱਗਦਾ ਹੈ ਕਿ ਸਿੱਧੂ ਮੂਸੇਵਾਲਾ ਖੁਦ ਹਵੇਲੀ ਦੇ ਵਿੱਚ ਪਹੁੰਚਿਆ ਹੋਵੇ। ਇਹ ਸਟੈਚੂ ਇੰਜ ਜਾਪਦਾ ਕਿ ਹੁਣੇ ਹੀ ਬੋਲਣ ਲੱਗ ਜਾਏਗਾ ਕਿਉਂਕਿ ਥ੍ਰੀ ਡੀ ਸਟੈਚੂ ਹੈ ਤੇ ਬਹੁਤ ਹੀ ਸੋਹਣਾ ਬਣਾਇਆ ਹੈ ਉਸ ਕਾਰੀਗਰ ਨੇ ਜਿਸ ਨੇ ਇਸ ਨੂੰ ਤਿਆਰ ਕੀਤਾ ਤੇ ਹਵੇਲੀ ਦੇ ਵਿੱਚ ਲਿਆਂਦਾ। ਇਹ ਸਟੈਚੂ ਸਿੱਧੂ ਮੂਸੇਵਾਲੇ ਦੇ ਵੱਖੋ ਵੱਖਰੇ ਫੈਨ ਦੀ ਸ਼ਰਧਾਂਜਲੀ ਹੈ। ਸਿੱਧੂ ਮੂਸੇਵਾਲੇ ਦੇ ਫੈਨ ਵੀ ਪਰੇ ਤੋਂ ਪਰੇ ਨੇ ਤੇ ਪਿਆਰ ਕਰਨ ਵਾਲਿਆਂ ਦਾ ਅੰਦਾਜ਼ਾ ਤੁਸੀਂ ਇਸ ਸਟੈਚੂ ਤੋਂ ਲਗਾ ਸਕਦੇ ਹੋ ਜੋ ਥ੍ਰੀ ਡੀ ਸਟੈਚੂ ਇਸ ਵਾਰ ਸਿੱਧੂ ਦੀ ਹਵੇਲੀ ਉਸਦੇ ਫੈਨ ਨੇ, ਪਟਿਆਲੇ ਤੋਂ ਇਹ ਫੈਨ ਸਪੈਸ਼ਲ ਹਵੇਲੀ ਆਉਂਦਾ ਹੈ ਤੇ ਇਹ ਦੋ ਸਟੈਚੂ ਥ੍ਰੀ ਡੀ ਪਲਾਸਟਿਕ ਦੇ ਬਣਵਾ ਕੇ।